ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਐਮਐਲਏ ਸਾਹਿਬ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਅਹ ਜੋ ਅਹ ਸ਼ਹੀਦੀ ਸਭਾ ਨੂੰ ਲੈ ਕੇ ਸਾਡੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਕੁਝ ਜੋ ਤੁਸੀਂ ਲੋਕ ਪੁੱਛਣਾ ਚਾਹੁੰਦੇ ਹੋ, ਉਹ ਅੱਜ ਅਸੀਂ ਅਹ, ਤੁਹਾਡੇ ਨਾਲ ਇਨਫਾਰਮਲ ਮੀਟ ਰੱਖੀ ਹੈਗੀ ਹੈ ਤੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਧੰਨਵਾਦ ਵੀ ਕੀਤਾ ਜਾਂਦਾ ਹੈ। ਤੇ ਨਾਲ ਹੀ ਤੁਹਾਨੂੰ ਅਹ, ਮੈਂ ਆਪਣੇ ਵੱਲੋਂ ਪਰਸਨਲੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਹਰ ਸਾਲ ਸਾਡਾ ਬਹੁਤ ਸਾਥ ਦਿੰਦੇ ਹੋ। ਜੋ ਕੋਈ ਕਮੀ ਪੇਸ਼ੀ ਹੁੰਦੀ ਹੈ, ਸਾਡੇ ਧਿਆਨ 'ਚ ਲਿਆ ਕੇ ਜਿਹੜੀ ਚੀਜ਼ ਅਸੀਂ ਅ, ਮੌਕੇ ਤੇ ਸਾਂਭ ਸਕਦੇ ਹਾਂ, ਉਹ ਤੁਸੀਂ ਸਾਨੂੰ ਦੱਸਦੇ ਹੋ। fatehgarh sahib ਅ, ਸਾਰੀ ਹੀ ਪ੍ਰੈਸ ਹਮੇਸ਼ਾ ਬਹੁਤ ਕੋਆਪਰੇਟ ਕਰਦੀ ਹੈ, ਸੋ ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਹੁਣ ਐਮਐਲਏ ਸਾਹਿਬ ਨੂੰ ਰਿਕੁਐਸਟ ਕਰੂੰਗੀ ਕਿ ਉਹ ਤੁਹਾਨੂੰ ਕੁਝ ਜੋ ਇਸ ਵਾਰੀ ਅਲੱਗ ਤੋਂ ਕੀਤਾ ਜਾ ਰਿਹਾ ਹੈਗਾ, ਉਹਦੇ ਬਾਰੇ ਦੱਸਣਗੇ ਤੇ ਉਹਦੇ ਬਾਅਦ ਫਿਰ ਮੈਂ ਤੁਹਾਨੂੰ ਇੱਕ ਵਾਰੀ ਬਰੀਫ ਕਰ ਦੂੰਗੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਣੀਆਂ ਪਿਛਲੇ ਸਾਲ ਵਾਂਗਰ, ਜੋ ਪਿਛਲੇ ਸਾਲ ਆਪਣੀ ਅਰੇਂਜਮੈਂਟ ਸੀਗੇ, ਉਹ ਤੁਸੀਂ ਸਾਰਿਆਂ ਨੇ ਅਪਰੀਸ਼ੀਏਟ ਕੀਤੇ ਸੀਗੇ ਤੇ ਨਾਲ ਹੀ ਜਿਹੜੇ ਲੋਕ ਆਉਂਦੇ ਨੇ, ਸੰਗਤ ਆਉਂਦੀ ਹੈ, ਉਹ ਵੀ ਅਹ, ਇਹ ਸਾਨੂੰ ਦੱਸ ਕੇ ਵੀ ਗਏ ਸੀਗੇ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਵੀ ਇਹ ਰਹਿੰਦੀ ਹੈ ਕਿ ਕਿਸੇ ਨੂੰ ਕਿਸੇ ਟਾਈਪ ਦੀ ਕੋਈ ਪ੍ਰੋਬਲਮ ਨਾ ਆਏ, ਸਪੈਸ਼ਲੀ ਜਿਹੜੇ ਬਾਹਰੋਂ ਆਉਂਦੇ ਨੇ ਲੋਕ।
ਤੁਸੀਂ ਕਰ ਰਹੇ ਹੋ ਜਾਂ ਨਹੀਂ? ਆਉਣ ਤਾਂ ਹੈ ਨਹੀਂ ਯਾਰ।
ਮਾਨਯੋਗ ਡੀਸੀ ਸਾਹਿਬ ਔਰ ਸਾਡੇ ਸਾਰੇ ਪੱਤਰਕਾਰ ਸਾਹਿਬਾਨ, ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦ ਜੋੜ ਮੇਲਾ, ਜੋੜ ਮੇਲ ਜੋ ਛੱਬੀ, ਸਤਾਈ, ਅਠਾਈ ਦਸੰਬਰ ਦਾ ਹੈ, ਉਹਦੇ ਬਾਬਤ ਪੂਰੇ ਹਿੰਦੁਸਤਾਨ ਤੋਂ ਬਾਹਰ ਤੋਂ ਬਹੁਤ ਵੱਡੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਤਕਰੀਬਨ ਪਿਛਲੇ ਸਾਲ ਤੇਈ ਚੌਵੀ ਲੱਖ ਦਾ ਪ੍ਰਸ਼ਾਸਨ ਵੱਲੋਂ ਲਾਇਆ ਗਿਆ ਸੀ ਕਿ ਇੰਨੀ ਸੰਗਤ ਆਈ ਹੈ ਔਰ ਉਹਨਾਂ ਸੰਗਤ ਲਈ ਕੀ ਕੀ ਸੁਵਿਧਾਵਾਂ, ਕੀ ਕੀ ਉਹਨਾਂ ਨੂੰ ਲੋੜ ਦੀਆਂ ਚੀਜ਼ਾਂ ਚਾਹੀਦੀਆਂ ਨੇ, ਉਹ ਪਿਛਲੇ ਸਾਲ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਕਰਨਾ ਚਾਹਾਂਗਾ ਕਿ ਬਹੁਤ ਵਧੀਆ ਇੰਤਜ਼ਾਮ ਸੀ। ਇੱਕ ਸ- ਅਹ ਨਵੇਂ ਕਿਸਮ ਦੇ ਇੰਤਜ਼ਾਮ ਸੀ। ਜੇ ਟ੍ਰੈਫਿਕ ਦਾ ਦੇਖਿਆ ਆਪਾਂ ਨੇ, ਸੰਗਤ ਨੂੰ ਕੋਈ ਪ੍ਰੋਬਲਮ ਨਹੀਂ ਸੀ ਔਰ ਡੀਸੀ ਸਾਹਿਬ ਵੱਲੋਂ ਵੀ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਸੀ। ਉਹ ਤੋਂ ਸੇਧ ਲੈ ਕੇ ਪਿੱਛੋਂ ਸੀ ਇਸ ਵਾਰ ਹੋਰ ਬਹੁਤ ਕੁਝ ਨਵਾਂ ਕਰਨ ਜਾ ਰਹੇ, ਬੜੀ ਅਹ, ਜਿਹਦੇ ਨਾਲ ਲੋਕਾਂ ਨੂੰ, ਸੰਗਤ ਨੂੰ ਬਹੁਤ ਫਾਇਦਾ ਮਿਲੂਗਾ। ਸਭ ਤੋਂ ਪਹਿਲਾਂ ਤਾਂ ਆਪਣੇ ਸਾਰਿਆਂ ਦਾ ਇੱਕ ਵਿਚਾਰ ਸੀ ਪੂਰੇ fatehgarh sahib ਦੇ ਲੋਕਾਂ ਦਾ ਕਿ ਜਿਹੜਾ ਅਠਾਈ ਤਰੀਕ ਆ ਉਹਨੂੰ ਪੰਜਾਬ ਸਰਕਾਰ ਛੁੱਟੀ ਕਰੇ। ਮੈਂ ਆਪਣੇ ਵੱਲੋਂ ਵੀ ਲੈਟਰ ਲਿਖਿਆ, ਪ੍ਰਸ਼ਾਸਨ ਵੱਲੋਂ ਵੀ ਅਸੀਂ ਲਿਖਿਆ ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅਠਾਈ ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ। ਇਹਦੇ ਨਾਲ ਜਿਹੜੀ ਅਸੀਂ ਸਾਰੇ ਜਾਣਦੇ ਕਿ ਸ਼ਹਾਦਤ ਤਾਂ ਪੂਰੀ ਦੁਨੀਆ ਜਾਣਦੀ ਹੈ, ਲੇਕਿਨ ਇਹਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਆਊਗਾ। ਜਿਹੜੇ ਲੋਕ ਨਹੀਂ ਵੀ ਆ ਸਕਦੇ ਆ, ਉਹ ਵੀ ਉਸ ਦਿਨ ਦਾ ਉਹਨਾਂ ਨੂੰ ਜ਼ਿਹਨ 'ਚ ਰਹੂਗਾ, ਯਾਦ ਰਹੂਗਾ ਤੇ ਅਰਦਾਸ ਕਰਨਗੇ।
ਔਰ ਜਿਹੜੇ ਹੁਣ ਇਸ ਵਾਰ ਅਸੀਂ ਕੰਮ ਕੀਤੇ ਨੇ, ਜਿਵੇਂ ਸੰਗਤ ਦਾ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂ, ਇੱਕ ਬਹੁਤ ਵੱਡੀ ਸੰਗਤ ਦੀ ਮੰਗ ਸੀ ਕਿ ਜਿਹੜੇ ਠੇਕੇ ਨੇ, ਮੀਟ ਦੀਆਂ ਦੁਕਾਨਾਂ ਨੇ, ਉਹ ਛੱਬੀ ਤੋਂ ਅਠਾਈ ਤੱਕ ਬੰਦ ਹੋਣੀਆਂ ਚਾਹੀਦੀਆਂ। ਇਸ ਵਾਰ ਅਸੀਂ ਛੱਬੀ ਤੋਂ ਅਠਾਈ ਤੱਕ ਬੰਦ ਤਾਂ ਡੀ ਸਾਹਿਬ ਤੁਹਾਨੂੰ ਦੱਸਣਗੇ, ਬੰਦ ਤਾਂ ਕੀਤੀ ਨੇ, ਇਹਨਾਂ ਦਾ ਦਾਇਰਾ ਵੀ ਵਧਾਇਆ ਸੀ। ਤਿੰਨ ਕਿਲੋਮੀਟਰ ਤੋਂ ਉੱਪਰ ਤਕਰੀਬਨ ਅਸੀਂ ਦਾਇਰਾ ਜਿਹੜਾ ਹਦੂਦ ਹੈ ਸ਼੍ਰੀ fatehgarh sahib Gurdwara ਸਾਹਿਬ ਦੀ, ਉਹ ਹਦੂਦ ਵੀ ਵਧਾਈ ਹੈ ਤੇ ਉਹਦੇ ਨਾਲ ਬਹੁਤ ਸਾਰੇ ਜਿਹੜੇ ਰਸਤੇ ਵਿੱਚ ਠੇਕੇ ਅੱਗੇ ਖੁੱਲੇ ਮਿਲਦੇ ਸੀ ਤੁਹਾਨੂੰ, ਉਹ ਨਹੀਂ ਮਿਲਣਗੇ। ਔਰ ਜੋ ਸੜਕਾਂ ਦਾ ਕੰਮ ਹੈ ਉਹ ਵੀ ਬੜੀ ਤੇਜ਼ੀ ਨਾਲ ਚੱਲ ਰਿਹਾ। ਪਿੱਛੇ ਹੜ੍ਹ ਆਏ ਨੇ, ਲੇਕਿਨ ਪ੍ਰਸ਼ਾਸਨ ਪੂਰੀ ਜ਼ਿੰਮੇਵਾਰੀ ਨਾਲ ਲੱਗਿਆ, ਸਫਾਈ ਦਾ ਕੰਮ ਚੱਲ ਰਿਹਾ, ਲਾਈਟਾਂ ਦਾ ਅਸੀਂ ਰੋਜ਼ ਚੈੱਕ ਕਰਦੇ ਆ। ਔਰ ਸਭ ਤੋਂ ਵੱਡਾ ਜਿਹੜਾ ਮਾਧੋਪੁਰ ਅੰਡਰ ਬ੍ਰਿਜ ਸੀ, ਉਹ ਵੀ ਕੰਮ ਪੂਰੀ ਜੋਰਾਂ ਸ਼ੋਰਾਂ ਨਾਲ ਚੱਲਦਾ ਹੈ। ਡੀ ਸਾਹਿਬ ਉਹਦੀ ਵੀ ਟਾਈਮ ਬਾਅਦ ਤੁਹਾਨੂੰ ਦੱਸ ਦੇਣਗੇ ਕਿੰਨੇ ਤਰੀਕ ਤੱਕ ਕੰਮ ਹੋ ਜਾਊਗਾ। ਸੋ ਕਹਿਣ ਦਾ ਭਾਵ ਇਸ ਵਾਰ ਜਿਹੜਾ ਪੂਰੇ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਅਸੀਂ ਸਾਰਿਆਂ ਨੇ ਰਲ ਕੇ ਕੀਤੇ ਆ ਤੇ ਉਹ ਤੁਹਾਡੇ ਅੱਜ ਰੂਬਰੂ ਹੋ ਕੇ ਅਸੀਂ ਦੱਸਣੇ।
ਇੱਕ ਨ- ਨਵਾਂ ਅਸੀਂ ਕੀਤਾ ਸੀਗਾ V I P passes ਨਾ ਰੱਖਣ ਦਾ, ਸੋ ਉਹ ਇਸ ਵਾਰੀ ਵੀ ਕੰਟੀਨਿਊ ਕੀਤਾ ਜਾਏਗਾ। ਕੋਈ V I P ਪਾਸ ਨਹੀਂ ਹੋਣਗੇ ਕਿਸੇ ਲਈ ਵੀ। ਅ, ਅ, ਜਿਵੇਂ ਕਿ ਪਿਛਲੇ ਸਾਲ ਸੀਗਾ ਕਿ ਕੋਈ ਗੱਡੀਆਂ ਇਸ ਜਿਹੜਾ ਸੈਕਟਰ ਵਨ ਅਸੀਂ ਬਣਾਇਆ ਹੈਗਾ ਉਹਦੇ ਵਿੱਚ ਨਹੀਂ ਹੋਣਗੀਆਂ, ਇਸ ਇਸ ਸਮੇਂ ਵੀ ਉਹੀ ਰਹੇਗਾ। ਕੋਈ ਵੀ ਗੱਡੀ ਉੱਥੇ ਨਹੀਂ ਹੋਏਗੀ ਐਕਸੈਪਟ ਫॉर ਐਮਰਜੈਂਸੀ ਸਰਵਿਸਿਜ਼। ਤੇ ਸਾਡੀ ਅ, ਲੰਗਰ ਵਾਲਿਆਂ ਨਾਲ ਜੋ ਮੀਟਿੰਗ ਹੋਈ ਹੈ, ਜੋ ਲੋਕ ਅ, ਅ, ਦੂਰੋਂ ਆਉਂਦੇ ਨੇ, ਆ ਕੇ ਇੱਥੇ ਲੰਗਰ ਲਗਾਉਂਦੇ ਨੇ, ਉੱਥੇ ਐਸਡੀਐਮ ਸਾਹਿਬ ਵੀ ਉਹਨਾਂ ਨੂੰ ਅਪੀਲ ਕਰਕੇ ਗਏ ਨੇ ਕਿ ਉਹ ਆਪਣੇ ਲੰਗਰ ਤਰਤੀਬਵਾਰ ਲਗਾਉਣ, ਇੰਨੀ ਜਗ੍ਹਾ ਹੋਏ ਕਿ ਲੋਕ ਉੱਥੋਂ ਨਿਕਲ ਸਕਣ, ਸਪੈਸ਼ਲੀ ਜੇ ਕੋਈ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਸਾਨੂੰ ਉੱਥੋਂ ਕਰਨੀ ਪਏ ਤੇ ਉਹਦੇ ਲਈ ਉੱਥੇ ਜਗ੍ਹਾ ਰੱਖੀ ਜਾਏ। ਜਿਹੜੀਆਂ ਹਰ ਸਾਲ ਅ, ਅ, ਦੁਕਾਨਾਂ ਲੱਗਦੀਆਂ ਨੇ, ਫੜੀਆਂ ਲੱਗਦੀਆਂ ਨੇ, ਜੋ ਕਿ ਦੁਕਾਨਾਂ ਦੇ ਬਾਹਰ ਲੱਗਦੀਆਂ ਨੇ, ਉੱਥੇ ਵੀ ਅਸੀਂ ਸਾਡੇ ਵੱਲੋਂ ਇੱਕ ਪੀਲੀ ਪੱਟੀ ਲਗਾਈ ਜਾ ਰਹੀ ਹੈ, ਪੇਂਟ ਕੀਤੀ ਜਾ ਰਹੀ ਹੈ ਤੇ ਦੁਕਾਨ ਵਾਲਿਆਂ ਨਾਲ ਵੀ ਏਡੀਸੀ ਮੈਡਮ ਨੇ ਮੀਟਿੰਗ ਕਰਕੇ ਉਹਨਾਂ ਨੂੰ ਇਨਫੋਰਮ ਕਰਤਾ ਹੈ ਕਿ ਇਸ ਤੋਂ ਅੱਗੇ ਕੋਈ ਨਾ ਆਏ ਤਾਂ ਕਿ ਆਵਾਜਾਈ 'ਚ ਕੋਈ ਪ੍ਰੋਬਲਮ ਨਾ ਆਏ। ਸੋ ਇਹ ਸਾਡੇ ਵੱਲੋਂ ਇਸ ਸਾਲ ਕੀਤਾ ਜਾ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਤੁਸੀਂ ਲੋਕ ਵੀ ਅ, ਲੋਕਾਂ ਤੱਕ ਇਹ ਗੱਲ ਸਾਡੀ ਪਹੁੰਚਾਓਗੇ ਕਿ ਉਹ ਉਹਨੇ ਏਰੀਆ 'ਚ ਹੀ ਲਿਮਿਟਿਡ ਰਹਿਣ ਤਾਂ ਕਿ ਜੋ ਪੈਦਲ ਸੰਗਤ ਆਉਂਦੀ ਹੈ ਉਹਨਾਂ ਨੂੰ ਚੱਲਣ 'ਚ ਕੋਈ ਪ੍ਰੋਬਲਮ ਨਾ ਆਏ। ਅ, ਪਿਛਲੇ ਸਾਲ ਦੇ ਅ, ਉਹਦੇ ਤੇ ਹੀ ਇਸ ਵਾਰੀ ਜੋ ਸਾਡੇ ਲੱਗ ਰਹੇ ਨੇ ਸੈਂਟਰ ਬਣਨਗੇ, ਵਨ ਸਟਾਪ ਸੈਂਟਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਜਿਹਦੇ 'ਚ ਕਿ ਸਾਡਾ ਮੈਡੀਕਲ ਦਾ ਵੀ ਪ੍ਰਬੰਧ ਕੀਤਾ ਜਾਵੇਗਾ, ਪੁੱਛਗਿੱਛ ਕੇਂਦਰ ਵੀ ਹੋਵੇਗਾ ਤੇ ਨਾਲ ਹੀ ਪੁਲਿਸ ਦਾ ਜੋ ਅ, ਇੱਕ ਪੁਲਿਸ ਪੋਸਟ ਬਣਦੀ ਹੈ ਉਹ ਸਥਾਪਿਤ ਕੀਤੇ ਜਾਣਗੇ। ਇਹ ਜਿਹੜੀਆਂ ਮੇਨ ਪੁਆਇੰਟਸ ਨੇ ਉੱਥੇ ਲਗਾਏ ਜਾਣਗੇ। ਛੇ ਸਾਡੇ ਕਮਿਊਨੀਕੇਸ਼ਨ ਵਾਲੇ ਸੈਂਟਰਸ ਹੋਣਗੇ ਤੇ ਪੁਲਿਸ ਪੋਸਟ ਪੂਰੀਆਂ ਦਸ ਹੋਣਗੀਆਂ, ਜੋ ਕਿ ਅ, ਹਰੇਕ ਜਗ੍ਹਾ ਤੇ ਐਸਟੈਬਲਿਸ਼ ਕੀਤੀਆਂ ਜਾਣਗੀਆਂ। ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉੱਥੇ ਜਾ ਸਕਦੇ ਨੇ। ਡਾਕਟਰਸ ਦੀ ਟੀਮ ਜੋ ਪਿਛਲੇ ਸਾਲ ਆਪਣੇ ਕੋਲ ਸੀਗੀਆਂ, ਉਸ ਤੋਂ ਕੁਝ ਡਾਕਟਰਸ ਵੱਧ ਹੋਣਗੇ, ਕਿਉਂਕਿ ਇਹਦੇ 'ਚ ਵੀ ਪਿਛਲੇ ਸਾਲ ਅਸੀਂ ਦੇਖਿਆ ਸੀਗਾ ਕਿ ਬਹੁਤ ਬਜ਼ੁਰਗ ਆਉਂਦੇ ਨੇ, ਉਹ ਕੁਝ ਰਸ਼ 'ਚ, ਇੰਨੀ ਭੀੜ 'ਚ ਘਬਰਾ ਵੀ ਜਾਂਦੇ ਨੇ। ਸੋ ਸਿਰਫ ਇੱਕ ਜਗ੍ਹਾ ਉਹਨਾਂ ਨੂੰ ਬੈਠਣ ਲਈ ਮਿਲਦੀ ਹੈ, ਡਾਕਟਰ ਉਹਨਾਂ ਦਾ ਬਲੱਡ ਪ੍ਰੈਸ਼ਰ ਵਗੈਰਾ ਦੇਖ ਲੈਂਦੇ ਨੇ ਤੇ ਉਹਦੇ ਨਾਲ ਫਿਰ ਉਹ ਠੀਕ ਮਹਿਸੂਸ ਕਰਦੇ ਨੇ। ਸੋ ਉਹ ਵੀ ਅਰੇਂਜਮੈਂਟ ਸਾਡੇ ਵੱਲੋਂ ਪੂਰਾ ਕੀਤਾ ਜਾਏਗਾ। ਜਿਹੜੀਆਂ ਸਾਡੀਆਂ ਅਪਰੋਚ ਰੋਡਸ ਹੈਗੀਆਂ ਨੇ, ਜੋ ਹਾਈਵੇਜ਼ ਹੈ, ਚੰਡੀਗੜ੍ਹ ਤੋਂ ਆਉਣ ਵਾਲੀਆਂ ਸੰਗਤਾਂ ਲਈ, ਪਟਿਆਲੇ ਤੋਂ ਆਉਣ ਵਾਲੀਆਂ ਲਈ, ਉੱਥੇ ਵੀ ਸਾਫ਼ ਸਫਾਈ ਦਾ ਕੰਮ, ਤਾਂ ਕਿ ਹੁਣ ਧੁੰਦ ਦੇ ਦਿਨ ਸ਼ੁਰੂ ਹੋ ਗਏ ਨੇ, ਅੱਜ ਕਾਫੀ ਧੁੰਦ ਸੀਗੀ, ਤੇ ਉੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਰਿਫਲੈਕਟਿਵ ਟੇਪਸ ਵੀ ਲੱਗ ਜਾਣ ਤੇ ਜਿੱਥੇ ਅਸੀਂ ਚੂਨੇ ਨਾਲ ਮਾਰਕਿੰਗ ਕਰ ਸਕਦੇ ਹਾਂ ਤਾਂ ਕਿ ਟ੍ਰੈਫਿਕ ਨੂੰ ਇਸ ਬਾਰੇ ਪਤਾ ਚੱਲ ਸਕੇ ਕਿ ਸੜਕ ਇੱਥੇ ਤੱਕ ਹੈਗੀ ਹੈ, ਉਹ ਵੀ ਇੱਕ ਦੋ ਦਿਨਾਂ 'ਚ ਕੰਮ ਕੰਪਲੀਟ ਹੋ ਜਾਏਗਾ। ਅੱਜ ਅਸੀਂ ਟੀਮਸ ਬਣਾ ਕੇ, ਮੈਂ ਏਡੀਸੀ ਤੇ ਐਸਡੀਐਮਸ ਜਿਹੜੇ ਨੇ ਉਹ ਟੀਮਸ ਬਣਾ ਕੇ ਅਸੀਂ ਵੱਖ-ਵੱਖ ਜਗ੍ਹਾ ਇੰਸਪੈਕਸ਼ਨ ਵੀ ਕਰਾਂਗੇ। ਇੰਸਟਰਕਸ਼ਨ ਸਾਰਿਆਂ ਨੂੰ ਗਈਆਂ ਹੋਈਆਂ ਨੇ। ਮਾਧੋਪੁਰ ਅੰਡਰਪਾਸ ਦਾ ਜੋ ਕੰਮ ਹੈਗਾ, ਉਹ ਜਿਵੇਂ ਸਰ ਨੇ ਤੁਹਾਨੂੰ ਦੱਸਿਆ, ਪਹਿਲਾਂ ਸਾਡੀ ਫੋਰੈਸਟ ਕਲੀਅਰੈਂਸ ਦੀ ਤੇ ਕਿਉਂਕਿ ਉਹਦੇ ਸੈਂਟਰਲ ਗਵਰਨਮੈਂਟ ਏਜੰਸੀਜ਼ ਇਨਵੋਲਵਡ ਨੇ, ਸੋ ਕੁਝ ਦੇਰੀ ਉਹਦੇ 'ਚ ਹੋਈ ਸੀਗੀ, ਬਟ ਉਹ ਸਾਡੇ ਵੱਲੋਂ ਹੁਣ ਪੱਧਰ ਕਰਕੇ ਤਾਂ ਕਿ ਟ੍ਰੈਫਿਕ ਡਾਈਵਰਜਨ ਉਸ ਪਾਸੋਂ ਕੀਤੀ ਜਾਣੀ ਹੈ, ਉਹ ਕੰਮ ਚੱਲ ਰਿਹਾ ਹੈਗਾ। ਉਹ ਵੀ ਅੱਜ ਸਾਡੇ ਵੱਲੋਂ ਵਿਜ਼ਿਟ ਕੀਤਾ ਜਾਏਗਾ ਤੇ ਸਾਨੂੰ ਉਮੀਦ ਹੈਗੀ ਕਿ ਕਿ ਜਦੋਂ ਪੋਹ ਦਾ ਮਹੀਨਾ ਸ਼ੁਰੂ ਹੋਏ ਉਸ ਤੋਂ ਪਹਿਲਾਂ ਪਹਿਲਾਂ ਉਹ ਕੰਮ ਕੰਪਲੀਟ ਹੋ ਜਾਏ ਤਾਂ ਕਿ ਟ੍ਰੈਫਿਕ ਨੂੰ ਆਉਣ ਜਾਣ ਦੀ ਪ੍ਰੋਬਲਮ ਨਾ ਹੋਏ। ਪਿਛਲੇ ਸਾਲ ਦੇ ਉਹਦੇ ਤੇ ਹੀ ਇਸ ਵਾਰੀ ਜੋ ਪਾਰਕਿੰਗ ਦੇ ਸਾਡੇ ਪ੍ਰਬੰਧ ਨੇ ਉੱਦਾਂ ਹੀ ਕੀਤੇ ਜਾ ਰਹੇ ਨੇ। ਪਾਰਕਿੰਗ ਵਾਲੀ ਜੋ ਏਰੀਆਜ਼ ਹੈਗੇ ਨੇ ਉਹ ਸਾਰੇ ਕਲੀਅਰ ਕਰ ਦਿੱਤੇ ਗਏ ਨੇ ਤਾਂ ਕਿ ਉੱਥੇ ਕੋਈ ਬੂਟੀ ਨਾ ਹੋਏ, ਲੋਕ ਆਪਣੀਆਂ ਕਾਰਾਂ ਉੱਥੇ ਲਗਾ ਸਕਣ। ਸ਼ਟਲ ਬੱਸ ਸਰਵਿਸਿਜ਼ ਚੱਲਣਗੀਆਂ। ਸ਼ਟਲ ਬੱਸਿਸ ਜੋ ਪਿਛਲੇ ਸਾਲ ਸੀਗੀਆਂ, ਅਸੀਂ ਪੰਜਾਹ ਪਚਵੰਜਾ ਸਾਡੇ ਕੋਲ ਬੱਸਿਸ ਸੀਗੀਆਂ, ਇਸ ਵਾਰੀ ਉਹਨਾਂ ਨੂੰ ਵਧਾਇਆ ਜਾ ਰਿਹਾ ਹੈਗਾ। ਉਹ ਐਸਐਸਪੀ ਸਾਹਿਬ ਨੇ ਉਹਦੇ ਤੇ ਕਾਫੀ ਮਿਹਨਤ ਕਰਕੇ ਇਹ ਪਲਾਨ ਬਣਾਇਆ ਹੈ ਐਂਡ ਲੋਕਾਂ ਵੱਲੋਂ ਵੀ ਇਹ ਅਪਰੀਸ਼ੀਏਟ ਕੀਤਾ ਗਿਆ ਸੀਗਾ, ਕਿਉਂਕਿ ਕਿਸੇ ਵੀ ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਨੂੰ ਵੇਟ ਕਰਨੀ ਪਏ ਬੱਸ ਲਈ। ਸੋ ਉੱਥੇ ਬੱਸਿਸ ਦਾ ਅਰੇਂਜਮੈਂਟ ਸਾਡੇ ਵੱਲੋਂ ਕੀਤਾ ਜਾ ਰਿਹਾ ਹੈਗਾ ਤੇ ਛੋਟੀਆਂ ਬੱਸਿਸ ਹੋਣਗੀਆਂ ਐਂਡ ਕਿਸੇ ਨੂੰ ਤਾਂ ਕਿ ਵੇਟ ਨਾ ਕਰਨੀ ਪਏ, ਉਹ ਆ ਕੇ ਆਪਣੀ ਗੱਡੀ ਲਗਾਉਣ ਪਾਰਕਿੰਗ 'ਚ ਤੇ ਪੰਜ ਸੱਤ ਮਿੰਟਾਂ 'ਚ, ਦਸ ਮਿੰਟਾਂ 'ਚ ਉੱਥੋਂ ਬੱਸ ਉਹਨਾਂ ਨੂੰ ਮਿਲ ਜਾਏ, ਜੋ ਕਿ ਮੇਨ ਗੁਰਦੁਆਰਾ ਸਾਹਿਬ ਦੇ ਕੋਲ ਇੱਥੇ ਤੱਕ ਉਹਨਾਂ ਨੂੰ ਲੈ ਕੇ ਆਏਗੀ। ਇਸ ਤੋਂ ਇਲਾਵਾ ਜੀ ਜਿਹੜਾ ਈ ਰਿਕਸ਼ਾ ਦਾ ਪ੍ਰਬੰਧ ਹਰ ਸਾਲ ਕੀਤਾ ਜਾਂਦਾ ਹੈ, ਈ ਰਿਕਸ਼ਾਜ਼ ਦਾ ਵੀ ਉਹ ਉਹਨਾਂ ਨਾਲ ਟਾਈ ਅਪ ਹੋ ਗਿਆ ਹੈਗਾ ਆਪਰੇਟਰਸ ਨਾਲ, ਤੇ ਈ ਰਿਕਸ਼ਾਜ਼ ਦਾ ਸਾਡਾ ਜਿਹੜਾ ਚਾਰਜਿੰਗ ਪੁਆਇੰਟ ਹੈ ਉਹ ਮਾਤਾ ਸੁੰਦਰੀ ਸਕੂਲ 'ਚ ਹੋਏਗਾ, ਉੱਥੋਂ ਫਿਰ ਇਹ ਚੱਲਣਗੀਆਂ। ਸੋ ਇਹ ਸਾਰਿਆਂ ਲਈ ਹੀ ਫ੍ਰੀ ਹੋਏਗੀ ਤੇ ਜੇ ਕਿਸੇ ਵੱਲੋਂ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ ਕਿ ਕੋਈ ਚਾਰਜ ਕੀਤਾ ਜਾ ਰਿਹਾ ਤੇ ਅਸੀਂ ਅਪਰੋਪਰੀਏਟ ਐਕਸ਼ਨ ਲਵਾਂਗੇ। ਤੁਹਾਡੇ ਰਾਹੀਂ ਇਹ ਸਾਨੂੰ ਅ, ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚਾਉਣ ਲਈ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਈ ਰਿਕਸ਼ਾਜ਼ ਹੋਣਗੀਆਂ, ਇਹ ਬਿਲਕੁਲ ਫ੍ਰੀ ਹੋਣਗੀਆਂ ਤੇ ਨਾਲ ਹੀ ਜੋ ਸ਼ਟਲ ਬੱਸ ਸਰਵਿਸ ਹੋਗੀ, ਉਹ ਵੀ ਫ੍ਰੀ ਹੋਏਗੀ। ਅ, ਜਿਹੜੇ ਟਾਇਲਟਸ ਦਾ ਕੰਮ ਹੈਗਾ, ਉਹ ਤੁਸੀਂ ਅ, ਲੋਕਾਂ ਨੇ ਦੇਖਿਆ ਹੀ ਹੈਗਾ, ਉਹ ਅ, ਸਾਡਾ ਕੰਮ ਠੀਕ ਚੱਲ ਰਿਹਾ ਹੈ। ਸੋਲਾਂ ਟਾਇਲਟਸ ਨੇ ਜਿਹੜੇ ਕਿ ਸਾਡੇ ਕਮਿਸ਼ਨ ਹੋ ਜਾਣਗੇ। ਕੁਝ ਟਾਇਲਟਸ ਸੀ, ਕਿਉਂਕਿ ਜਿਹੜੀ ਇਹ ਜਗ੍ਹਾ ਸੀਗੀ, ਇਹ ਐਸਜੀਪੀਸੀ ਵੱਲੋਂ ਸਾਨੂੰ ਦਿੱਤੀ ਜਾਣੀ ਸੀਗੀ, ਸੋ ਕੁਝ ਏਰੀਆ ਦਾ ਸਾਨੂੰ ਆਈਡੈਂਟੀਫਾਈ ਕਰਨ 'ਚ ਕੁਝ ਟਾਈਮ ਲੱਗਿਆ ਹੈਗਾ। ਬਾਕੀ ਦੇ ਟਾਇਲਟਸ ਜਿਹੜੇ ਨੇ, ਉਹ ਜਨਵਰੀ ਦੇ ਮਹੀਨੇ 'ਚ ਕੰਪਲੀਟ ਹੋ ਕੇ, ਇਹ ਸਾਰੇ ਹੀ ਟਾਇਲਟਸ ਜਿਹੜੇ ਕੰਪਲੀਟ ਹੋ ਗਏ ਨੇ, ਇਹ ਕੰਪਲੀਟ ਹੋਣ ਤੋਂ ਬਾਅਦ ਐਸਜੀਪੀਸੀ ਨੂੰ ਹੈਂਡਓਵਰ ਕਰ ਦਿੱਤੇ ਜਾਣਗੇ। ਇਹਨਾਂ ਦੀ ਰੱਖ ਰਖਾਵ ਦਾ ਕੰਮ ਐਸਜੀਪੀਸੀ ਕੋਲ ਹੋਏਗਾ ਤੇ ਅ, ਸਾ- ਅਸੀਂ ਇਸ ਤੋਂ ਇਲਾਵਾ ਮੋਬਾਈਲ ਟਾਇਲਟ ਵੈਨਸ ਵੀ ਲਗਾਈਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਨੂੰ ਕਿਸੇ ਟਾਈਪ ਦੀ ਕੋਈ ਪ੍ਰੋਬਲਮ ਨਾ ਆਵੇ। ਅ, ਜਿਵੇਂ ਐਮਐਲਏ ਸਾਹਿਬ ਵੱਲੋਂ ਦੱਸਿਆ ਗਿਆ ਹੈ, ਅੱਜ ਜੋ ਸਾਡੇ ਸ਼ਰਾਬ ਦੇ ਠੇਕਿਆਂ ਅ, ਦਾ ਹੈਗਾ, ਉਹ ਤਿੰਨ ਦਿਨ ਲਈ ਅ, ਪੂਰਨ ਉਹਨਾਂ ਤੇ ਪਾਬੰਦੀ ਹੋਏਗੀ। ਸੋ ਪਿਛਲੇ ਸਾਲ ਅ, ਦੀ ਤਰ੍ਹਾਂ ਅ, ਪਿਛਲੇ ਸਾਲ ਕਿਉਂਕਿ ਪੰਜ ਵਜੇ ਤੱਕ ਦੇ ਆਰਡਰ ਸੀਗੇ, ਕੁਝ ਠੇਕੇ ਲੋਕਾਂ ਨੇ ਖੋਲ੍ਹ ਲਏ ਸੀਗੇ, ਉਹ ਇਸ ਵਾਰੀ ਬਾਰਾਂ ਵਜੇ ਤੱਕ ਦੇ ਸਾਡੇ ਵੱਲੋਂ ਆਰਡਰ ਕਰ ਦਿੱਤੇ ਗਏ ਨੇ। ਕੋਈ ਠੇਕਾ ਅ, ਉਸ ਏਰੀਆ 'ਚ ਅ, ਬਾਰਾਂ ਵਜੇ ਤੱਕ ਨਹੀਂ ਖੋਲ੍ਹਿਆ ਜਾਏਗਾ।